ਡੇਅਰੀ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਆ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। 6 ਨਗ ਮੱਝਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਤੇ 6 ਹੀ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ, ਜਿਨ੍ਹਾਂ ਦੇ ਵਿੱਚ 4 ਮੱਝਾਂ ਬੱਚੇ ਵਾਲੀਆਂ ਤੇ 2 ਮੱਝਾਂ ਜਿਹੜੀਆਂ ਬੱਚੇ ਤੋਂ ਬਿਨਾਂ। ਬਿਲਕੁਲ ਤਾਜ਼ੀ ਸੂਈ ਮੱਝ ਵੀ ਹੈਗੀ ਆ। ਹਰ ਇੱਕ ਰਕਮ ਦੀਆਂ ਮੱਝਾਂ ਦੋਸਤੋ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣਗੀਆਂ ਜੀ। ਰੇਟ ਦੀ ਗੱਲ ਕਰ ਲਈਏ, ਰੇਟ 45,000 ਤੋਂ ਲੈ ਕੇ ਤੇ 67,000 ਰੁਪਏ ਤੱਕ ਹੋਊਗਾ ਜੀ। ਦੁੱਧ ਹੋਊਗਾ ਜੀ 7-8 ਤੋਂ ਲੈ ਕੇ ਤੇ 10 ਤੋਂ 12 ਤੱਕ ਵੀ ਹੋ ਸਕਦਾ। ਬਾਕੀ ਡਿਟੇਲ ਆਪਾਂ ਸਾਰੀ ਬਾਈ ਦੇ ਕੋਲੋਂ ਪੁੱਛ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀਡੀਓ ਚੱਲਦੀ ਹੈ, ਚੈਨਲ ਨੂੰ ਫੋਲੋ ਕਰੋ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਆਓ ਆਪਾਂ ਗੱਲਬਾਤ ਕਰਦੇ ਹਾਂ ਬਾਈ ਵਰਿਆਮ ਸਿੰਘ ਨਾਲ, ਡਿਟੇਲ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ ਠੀਕ ਠਾਕ?
ਵਧੀਆ ਵਧੀਆ ਜੀ। ਹੋਰ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਹਾਂਜੀ, ਠੀਕ ਹੈ, ਧੰਨਵਾਦ ਤੁਹਾਡਾ ਬਾਈ ਜੀ ਬਹੁਤ ਬਹੁਤ।
ਹਾਂਜੀ ਹਾਂਜੀ।
ਆਪਣਾ ਐਡਰੈਸ ਬੋਲ ਦੀਜੀਏ।
ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਨਾਮ ਜੀ ਪ੍ਰਤਾਪ ਸਿੰਘ ਸ਼ਾਹ।
ਹਾਂਜੀ,
ਫੋਨ ਨੰਬਰ ਜੇ 6284441127, 6284441127।
ਠੀਕ ਹੈ ਜੀ,
ਬਾਕੀ ਹਰ ਵੀਡੀਓ ਰਿਕੁਐਸਟ ਬੇਨਤੀ, ਇਹੋ ਹੀ ਰਿਕੁਐਸਟ ਬੇਨਤੀ ਫੇਰ ਵੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਆਪਾਂ ਨੂੰ ਸਹੀ ਬਿਆਨਾ ਪਾਓ। ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਜ਼ਰੂਰ ਕਰੋ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਬਾਈ ਜੀ, ਅੱਜ ਆਪਣੇ ਕੋਲ ਹਰ ਇੱਕ ਵੈਰਾਈਟੀ ਦੀਆਂ ਮੱਝਾਂ ਹੈਗੀਆਂ,
ਛੋਟੇ ਵੱਡੇ ਭਾਅ ਸਾਰੇ ਹੈਗੇ ਆ ਜੀ, ਸਾਰਾ ਕੁਝ ਹੈਗਾ ਜੀ।
ਸੱਜਰ ਸੂਈਆਂ ਵੀ, ਤਾਜ਼ੀਆਂ ਸੂਈਆਂ ਵੀ, ਹੈਨਾ?
ਹਾਂਜੀ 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 ਹਾਂਜੀ।
ਠੀਕ ਹੈ ਜੀ, ਬੱਚਿਆਂ ਵਾਲੀਆਂ ਤੇ ਬਿਨਾਂ ਬੱਚਿਆਂ ਤੋਂ।
ਬਾਕੀ ਚਲੋ ਆਪਦਾ ਬਜਟ ਵੇਖਣਾ ਹਰ ਕਿਸੇ ਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਸ਼ੁਰੂ ਕਰ ਲਈਏ ਆਪਾਂ ਇਸ ਜਿਹੜੀ ਆ ਮੱਝ ਸਾਹਮਣੇ ਸਕਰੀਨ ਤੇ ਦਿਖਣ ਡਈ ਹੈ, ਤਾਜ਼ੀ ਸੂਈ, ਜਿਹੜੀ ਡਿਟੇਲ ਦੀ ਦੱਸੀਏ ਵੀਰੋ, ਸੂਆ ਕਿੰਨਵਾਂ?
ਇਹ ਭਾਜੀ ਅੱਜ ਸੂਈ ਨੂੰ ਇਹਨੂੰ ਹੋਇਆ ਜੇ ਤੀਜਾ ਕੁ ਦਿਨ,
ਤੀਜਾ ਦਿਨ, ਬਿਲਕੁਲ ਤਾਜ਼ੀ ਸੂਈ ਹੈ ਜੀ, ਹੈਨਾ?
ਬਿਲਕੁਲ ਤਾਜ਼ੀ ਸੂਈ ਆ।
ਹਾਂਜੀ
ਮਗਰ ਇਹਦੇ ਕੱਟਾ ਜੇ, ਤੇ ਇਹਦਾ ਜਿਹੜਾ ਮਗਰਲਾ ਥਣ ਆ ਨਾ,
ਹਾਂਜੀ। ਅੱਛਾ ਜੀ,
ਇੱਕ ਮਿੰਟ ਖਲੋ ਜੀ।
ਬਹਿਣੀ ਵਾਲੇ ਪਾਸੇ ਦਾ ਕਿ ਉਲਟ ਬਹਿਣੀ ਵਾਲੇ ਪਾਸੇ ਦਾ ਜੀ?
ਨਹੀਂ ਜੀ, ਉਲਟ ਬਹਿਣੀ ਵਾਲੇ ਪਾਸੇ ਦਾ।
ਹਾਂਜੀ।
ਮਹੀਂ ਦੁੱਧ ਦੇਣ ਵਾਲੀ ਜੇ 15 ਲੀਟਰ, ਪਰ ਜਿਹੜਾ ਮਗਰਲਾ ਥਣ ਆ ਨਾ ਇਹਦਾ ਉਲਟ ਬਹਿਣੀ ਵਾਲੇ ਪਾਸੇ ਦਾ, ਉਹ ਥਣ ਪਹਿਲੋਂ ਉਹਨਾਂ ਦੇ ਬੰਦੇ ਬੰਦੇ ਰੱਖੇ, ਅਣਗਹਿਲੀ ਕੀਤੀ ਉਹਨਾਂ ਦੇ, ਥਣ ਜਿਹੜਾ ਨਾ ਇਹ ਬੰਦ ਹੋ ਗਿਆ।
ਅੱਛਾ ਜੀ। ਅੱਛਾ ਜੀ,
ਤਿੰਨੀ ਥਣੀ ਮੱਝ ਆਪਾਂ ਦੇਣੀ, ਤਿੰਨੀ ਥਣੀ ਲਿਆਂਦੀ ਆ।
ਤਿੱਲੜ ਮੱਝ ਆਪਾਂ ਤਿੱਲੜ ਕਰਕੇ ਦੇਣੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਮਗਰਲੇ ਥਣ ਦੀ ਤੇ ਲੜਦੀ।
ਮਗਰਲੇ ਥਾਂ ਦੀ ਉਲਟ ਬਹਿਣੀ ਵਾਲੇ ਪਾਸੇ ਤੇ ਮਗਰਲੇ ਥਾਂ ਦੀ ਤਿੱਲੜ ਜੀ।
ਹਾਂ, ਮਤਲਬ ਵੀ ਪਹਿਲੇ ਸੂਏ ਜੇ ਉਹਨਾਂ ਨੇ ਇਹਦੇ ਥਾਂ 15 ਲੀਟਰ ਦੁੱਧ ਚੋਇਆ ਤੇ ਤੁਸੀਂ ਉਹਦਾ 4-5 ਲੀਟਰ ਡਾ ਦਿਓ, 10 ਲੀਟਰ ਦੁੱਧ ਮਹੀਂ ਨੇ ਦੇਈ ਜਾਣਾ।
ਹਾਂ, 10 ਲੀਟਰ ਬੋਲਾ ਜਿਹੜਾ 8 ਲੀਟਰ ਸਟਾਰਟਿੰਗ ਹੈ ਨਾ।
8 ਲੀਟਰ ਹੁਣ ਇਹਦੇ ਥੱਲੇ ਬੌਲਾ ਵੀ ਹੈਗਾ। ਹਾਂਜੀ ਹਾਂਜੀ। ਮੰਨ ਲਓ ਮੱਝ ਚੰਗੀ ਆ, ਮੱਝ ਆਪਾਂ ਲਿਆਂਦੀ ਆ ਬਾਰਡਰ ਏਰੀਆ ਜਦੋਂ ਅਟਾਰੀ ਆ, ਤੇ
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਦੋਸਤੋ ਇਹਦਾ ਮੈਂ ਦਾ ਜਿਹੜਾ ਮੈਂ ਤੁਹਾਨੂੰ ਇੱਕ ਕੱਦ ਕਾਠ ਵਿਖਾਉਣਾ, ਆਹ ਕਰੋ ਚੈੱਕ ਸਭ ਤੋਂ ਪਹਿਲਾਂ।
ਏਰੀਆ ਚੰਗਾ ਵਾ। ਤੇ ਬਾਕੀ ਇੱਕ ਗੱਲ ਹੈ ਵੀ ਆਹ ਵੇਖੋ ਨਾ,
ਆਹ ਵੇਖੋ ਜੀ, ਥੋੜੀ ਜਿਹੀ ਨਾ ਡਰਦੀ ਆ ਕੈਮਰੇ ਤੋਂ।
ਉਹ ਥੋੜਾ ਜਿਹਾ ਘਰੋਂ ਨਹੀਂ ਨਾ ਡੰਗਰ ਜਿਹੜਾ ਨਿਕਲਿਆ।
ਹਾਂਜੀ, ਓਪਰਾ ਥੋੜਾ ਜਿਹਾ ਕਰ ਜਾਂਦਾ ਬਸ।
ਤੁਸੀਂ ਆਹ ਵੇਖੋ ਵੀ ਓਨਾ ਹੀ ਮੈਂ ਦਾ ਚੱਡਾ ਗਾੜੀ ਆ ਤੇ ਓਨਾ ਹੀ ਪਿੱਛੇ ਆ।
ਹਾਂਜੀ, ਸੂ ਤੱਕ ਦੋਸਤੋ ਲੱਗਾ ਜੀ ਆ ਵੇਖੋ।
ਤੇ ਜੇ ਆਖਣ ਨੂੰ ਭਾਵੇਂ ਆਪਾਂ ਉਦਾਂ ਵੀ ਆਖ ਦਈਏ, ਵੇਖਣ ਨੂੰ ਜੱਜ ਨਹੀਂ ਜਾਂਦਾ, ਪਰ ਆਪਾਂ ਦੱਸ ਕੇ ਦੇਣਾ।
ਨਹੀਂ ਠੀਕ ਹੈ ਗੱਲ, ਵਧੀਆ ਗੱਲ ਹੈ ਨਾ, ਜਿਹੜਾ ਮੁੜ ਕੇ ਭੈਣ ਭਰਾ ਇੱਥੇ ਆਉਂਦਾ ਮੁੜ ਕੇ ਖਰਾਬ ਹੁੰਦਾ।
ਹਾਂਜੀ ਹਾਂਜੀ। 8 ਲੀਟਰ ਹੁਣ ਹੈਗਾ ਬੋਲਾ, ਆਪਾਂ ਚਲੋ ਦੇਣ ਨੂੰ ਵੱਧ ਵੀ ਦੇ ਦੇ, ਆਪਾਂ 10 ਲੀਟਰ ਮੰਨ ਕੇ ਕੋਈ ਲੈ ਲੇ ਵੀ 10 ਲੀਟਰ ਦੁੱਧ ਸੀ।
10 ਲੀਟਰ ਮੰਨ ਕੇ ਕੋਈ ਭੈਣ ਭਰਾ ਸੌਦਾ ਕਰ ਸਕਦਾ ਹੈ ਨਾ ਜੀ।
ਹਾਂ, ਮੁੱਲ ਵੀ ਆਪਾਂ ਉਹੋ ਹੀ ਕਰਨਾ ਵਾ ਥਾਣਾ ਵਾਲਾ ਹੀ।
ਠੀਕ ਹੈ, ਲਿਆਓ ਜੀ, ਕੱਢੋ ਜੀ ਬਾਹਰ ਤੋਰੀਏ ਇਹਨੂੰ।
ਲਓ ਜੀ,
ਦੋਸਤੋ ਤਾਜੀ ਸੂਈ ਬਿਲਕੁਲ, ਤੀਜਾ ਦਿਨ ਸੂਈ ਨੂੰ ਹੋ ਗਿਆ, ਸੂਆ ਦੂਜਾ ਸੂਈ ਹੈ, ਬੱਚਾ ਕੱਟਾ ਦਿੱਤਾ। ਉਲਟ ਬਹਿਣੀ ਵਾਲੇ ਪਾਸੇ ਦੇ ਮਗਰਲੇ ਥਣ ਦੀ ਤਿਲ
ਬਾਕੀ ਵੇਖਣ ਨੂੰ ਨਹੀਂ ਜੇ ਜੱਜ ਹੁੰਦਾ,
ਆ ਲਓ ਜੀ, ਕਰੋ ਚੈੱਕ ਦੋਸਤੋ, ਰਾਜੀ ਆ ਪੂਰੀ, ਵੇਖੋ ਕਰੋ ਚੈੱਕ। ਨੁਹਾਈ ਤਾਂ ਨਹੀਂ ਕਿਉਂਕਿ ਤਾਜ਼ਾ ਸੂਇਆ ਪਸ਼ੂ ਇਸ ਕਰਕੇ ਨਹੀਂ ਨੁਹਾਇਆ ਜਾਂਦਾ ਹੈ ਨਾ।
ਤਾਜੀ ਆ ਨਾ ਮੈਂ।
ਆ ਲਓ ਜੀ, ਵੇਖੋ ਦੋਸਤੋ, ਅਡਰ ਕੁਆਲਿਟੀ ਕਰੋ ਚੈੱਕ। ਇਸ ਫਾਰਮ ਤੇ ਇਹੋ ਜਿਹੀ ਮੱਝ ਦੀ
ਬਾਕੀ ਭਾਈ 1.5 ਲੱਖ ਦੀ ਮੈਂ ਆ ਚਵੇਂ ਥਾਂ ਹੋਣ ਤੇ।
ਮੇਰੇ ਹਿਸਾਬ ਨਾਲ ਆਪਾਂ ਵਰਿਆਮ ਸਿੰਘ ਇਹ ਫਾਰਮ ਤੇ, ਆਪਣੇ ਫਾਰਮ ਤੇ ਇਹਦੀ ਇਹੋ ਜਿਹੀ ਮੱਝ ਦੀ ਪਹਿਲੀ ਵੀਡੀਓ ਆ।
ਪਹਿਲੀ ਵੀਡੀਓ ਹੈ ਜੀ, ਪਹਿਲੀ।
ਲਓ ਜੀ, ਕਰੋ ਚੈੱਕ ਜੀ।
ਥੋੜਾ ਨਾ ਬੱਚੇ ਦਾ ਕਰਦੀ ਆ ਇੱਕ, ਥੋੜਾ ਨਾ ਤਲਿਆਰੀ ਕੋਈ ਘਰ ਦਾ ਕਰਦਾ ਹੀ।
ਹਾਂ, ਬੱਚੇ ਦਾ ਕਰਦੀ ਇੱਕ ਕੈਮਰੇ ਤੋਂ ਡਰਦੇ। ਠੀਕ ਹੈ ਜੀ।
ਇਹਦੀ ਮੈਂ ਪਹਿਲੀ ਨਹੀਂ ਆਈ ਆਪਣੇ ਕੋਲ।
ਹਾਂਜੀ, ਇਹ ਥੋੜੀ ਜਿਹੀ ਅੱਗੇ ਨੂੰ ਕਰ ਦਿਓ, ਥੋੜੀ ਜਿਹੀ ਅੱਗੇ ਨੂੰ ਕੱਢੋ ਇਹਦੇ। ਦੋਸਤੋ ਆਹ ਕਰੋ ਚੈੱਕ। ਮੇਰੇ ਹਿਸਾਬ ਨਾਲ ਆਪਾਂ ਨੂੰ ਵਰਿਆਮ ਸਿੰਘ ਜੀ ਸਾਲ ਦੇ ਲਗ ਬੰਨੇ 1.5 ਸਾਲ ਹੋ ਗਿਆ ਵੀਡੀਓ ਬਣਾਏ ਨਾ ਐਦਾਂ ਦੀ ਮੱਝ ਆਪਾਂ ਹੈ।
ਹਾਂਜੀ ਹਾਂਜੀ, ਡੇਢ ਹੋ ਗਿਆ ਜੀ। ਤੁਸੀਂ ਨਾ ਗਾੜੀ ਮੈਂ ਨਹੀਂ ਮਿਲਕ ਮੈਨ ਵੇਖੋ, ਮਿਲਕ ਮੈਨ ਸਾਰਾ ਕੋਈ ਨਾੜਾ ਵੇਖੋ, ਓਨਾ ਹੀ ਚੱਡਾ ਗਾਂਹ ਵਾ ਤੇ ਓਨਾ ਹੀ ਪਿਛਾਂਹ ਵਾ।
ਆਹ ਵੇਖੋ ਜੀ, ਆ ਗਾੜੀ ਦੋਸਤੋ ਤੇ ਪਛਾੜ ਜਿਹੜੀ ਹੈ ਬਿਲਕੁਲ ਵੇਖੋ ਸੂ ਤੱਕ ਲੱਗੀ।
ਤੁਹਾਨੂੰ ਮੈਂ ਦੱਸਾਂ ਦਿਆਂ ਨਾ, ਮੰਨ ਲਓ ਜੇ 15 ਲੀਟਰ ਦੁੱਧ ਦਿੰਦੀ ਹੈ ਨਾ ਮਹੀਂ, ਤੇ ਉਹ ਥਾਂ ਦੇ ਵਿੱਚੋਂ ਆਪਾਂ ਇੱਕ ਟਾਈਮ ਦਾ 2-2.5 ਕਿਲੋ ਘਟਾਈਏ ਨਾ, ਦੋ ਟਾਈਮਾਂ ਦਾ 4 ਹੋ ਗਿਆ, ਤੇ ਉਤਲਾ 4-5 ਲੀਟਰ ਤੁਸੀਂ ਕੱਢ ਦੋ ਤੇ 10 ਲੀਟਰ ਦੁੱਧ ਮੈਨੇ ਤਿੰਨੀ ਥਣੀ ਦੇਣਾ ਦੇਣਾ,
ਹਾਂਜੀ ਹਾਂਜੀ, ਹਾਂ, 10 ਲੀਟਰ। ਬਾਕੀ ਜੇ ਕੋਈ ਵੀਰ ਸੇਵਾ ਕਰੇ ਤੇ ਆਪਦੀ ਸੇਵਾ ਨਾਲ ਵੱਧ ਵੀ ਚੋ ਸਕਦਾ, ਬਾਕੀ ਚਲੋ 10 ਕਰਕੇ ਸੇਵਾ ਕਰ ਸੌਦਾ ਕਰ ਲਏ ਕੋਈ, ਹੈ ਨਾ ਜੀ।
ਵੱਧ ਵੀ ਸਕਦਾ। ਹਾਂਜੀ ਹਾਂਜੀ ਹਾਂਜੀ।
ਮੁੱਲ ਕਿੰਨਾ ਕਰਨਾ ਜਿਹਦਾ?
ਮੁੱਲ ਭਾਜੀ ਬਿਲਕੁਲ ਜਾਇਜ਼ ਆ।
ਹਾਂਜੀ,
ਉਹ ਵੀ ਤੁਹਾਨੂੰ ਪਤਾ ਚੌਂ ਥਣੀ ਹੁੰਦੀ ਨਾ ਮੱਝ ਖਲੋਤੀ ਆਪਣਾ ਵਿਖਾਉਂਦੀ ਵੇ, ਫਿਰ ਤੇ ਭਾਜੀ ਮਹੀਂ ਹੈਗੀ ਆ, ਪੈਸੇ ਲੱਗੇ ਵੀ ਸੀ, ਲਾਏ ਵੀ ਸੀ ਆਪਾਂ, ਤੇ ਮਹੀਂ ਹੈਗੀ ਫਿਰ ਮੰਨ ਲਓ ਡੇਢ ਦੀ।
ਹਾਂਜੀ ਹਾਂਜੀ, ਨਹੀਂ ਖਲੋਤੀ ਦੇ ਪਾਸੋਂ ਫੱਬ ਤੇ ਵੇਖੋ ਪੂਰੀ ਵਧੀਆ। ਹਾਂਜੀ, ਹਾਂ
ਹੁਣ ਆਪਾਂ ਤਿੰਨਾਂ ਥਾਂ ਦਾ ਮੁੱਲ ਕਰਨਾ ਜੇ ਤੇ ਭਾਜੀ ਕਿੰਨ ਕਸਾਈ ਚ ਪੈਣਾ ਮੁੱਲ, ਭਾਵੇਂ 80 85 75 ਕਰਾ ਲੇ।
ਜੀ,
ਇਹਦੀ ਆਪਾਂ ਕਰਨੀ ਜੇ ਪੂਰੇ 70,000 ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ 67,000 ਦੀ ਮਹੀਂ ਦੇਣੀ ਆ।
70,000 ਦੇ ਵਿੱਚ ਪਹੁੰਚ, 67,000 ਦੀ ਗੁੰਜਾਇਸ਼ ਕੋਈ ਹੈਗੀ ਥੋੜੀ ਬਹੁਤੀ ਸਾਰੀਆਂ।
ਹਾਂਜੀ ਹਾਂਜੀ। ਮੈਂ ਨਾ ਸਾਰੀਆਂ ਗੁੰਜਾਇਸ਼ਾਂ ਕੱਢ ਕੇ ਆਪਾਂ ਦੇਣੀ ਨਹੀਂ ਜੇ ਕਿਸੇ ਨੇ ਤੁਹਾਡੇ ਸਾਹਮਣੇ ਵੇਖ ਲਾ।
ਲਓ ਜੀ ਦੋਸਤੋ, ਮੁੱਲ ਬਿਲਕੁਲ ਜਾਇਜ਼, ਕੱਦ ਕਾਠ ਮੈਂ ਦਾ ਚੈੱਕ ਕਰ ਲਓ,
ਹਾਂਜੀ, ਜਿਹਨੇ ਜਦੋਂ ਘਰੇ ਤਾਂ ਹੀ ਆਪਾਂ ਤੇ ਦੇਈ ਦੇਣੀ, ਜਿਹਨੇ ਘਰੇ ਦੁੱਧ ਤੇ ਲਾਉਣੀ ਉਹਨੂੰ ਚੰਗੀ ਆ।
ਬਹੁਤ ਵਧੀਆ ਜੀ, ਹੈ ਨਾ।
ਹਾਂਜੀ ਹਾਂਜੀ। ਸੱਜਰ ਮੈਂ ਬਾਕੀ ਦੁੱਧ ਦੇਣਾ ਮੈਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
70,000 ਰੁਪਈਆ ਡਿਮਾਂਡ, ਜਿਹਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ, ਜੇ ਕੋਈ ਵੀ ਗੱਡੀ ਆਪਣੀ ਲੈ ਕੇ ਆਉਂਦਾ ਫਿਰ 67,000 ਰੁਪਈਆ ਦਾ ਮੌਕੇ ਦਾ ਮੁੱਲ ਹੋਊਗਾ। 8 ਕਿਲੋ ਜਿਹੜਾ ਬੌਲਾ ਗਿਣ ਲਓ ਤਿਆਰ ਹੈ ਬਿਲਕੁਲ ਮੌਕੇ ਦਾ ਜੀ।
ਮੈਂ ਨਾ ਭਾਈ ਜੇ ਇੱਕ ਦੋ ਦਿਨ ਰਹਿ ਗਈ ਤੇ ਆਪਾਂ 10 ਲੀਟਰ ਬਣਾ ਕੇ ਦੇ ਦਾਂਗੇ,
10 ਲੀਟਰ ਦੋਸਤੋ ਹੋ ਜਾਊਗਾ। ਕੱਦ ਕਾਠ ਮੈਂ ਦਾ ਚੈੱਕ ਕਰ ਲਓ, ਰਾਜੀ ਹੈ ਪੂਰੀ ਦੋਸਤੋ, ਸੋਹਣੀ ਹੈ।
ਕਿਉਂਕਿ ਮੈਂ ਨਹੀਂ ਸਟਾਰਟਿੰਗ ਚੰਗੀ ਆ।
ਹਾਂਜੀ, ਇਹ ਤੋਂ ਅੱਗੇ ਵਰਿਆਮ ਸਿੰਘ ਜੀ 2 ਨੰਬਰ ਦੱਸੀਏ ਡਿਟੇਲ ਆਪਾਂ।
ਹਾਂਜੀ,
ਬੱਚੇ ਵਿਖਾ ਦਿੰਦੇ ਆਪਾਂ ਚਾਰੇ ਬੱਚੇ ਦੋਸਤੋ, ਮੈਂ ਵਿਖਾ ਦੇਣਾ ਚਾਰ ਮੱਝਾਂ ਦੇ ਮਗਰ ਬੱਚੇ ਤੇ ਚਾਰੇ ਹੀ ਬੱਚੇ ਆ ਬੱਧੇ ਜੇ।
ਉਹ ਕੱਟਾ ਵਿਖਾ ਦੋ ਨਾ ਇਹਦਾ ਮੱਝ ਦਾ, ਜਿਹੜੀ ਆਪਾਂ ਪਹਿਲੇ ਨੰਬਰ ਤੇ ਵਿਖਾਈ ਉਹਦਾ ਆਹ ਕੱਟਾ।
ਆਹ ਲਓ ਜੀ, ਆਹ ਕੱਟਾ ਪਹਿਲੇ ਨੰਬਰ ਆਏਗਾ।
ਹਾਂਜੀ ਹਾਂਜੀ, ਉਹ ਨਾੜੂ ਨਾਲ ਲਾਤਾ ਬੱਚਿਆਂ ਨੇ।
ਅੱਛਾ ਜੀ, ਤੇ ਬਾਕੀ ਦੋਸਤੋ ਤਿੰਨਾਂ ਮੱਝਾਂ ਦੇ ਮਗਰ ਆ ਵੀ ਬੱਚੇ ਕੱਟੇ ਜੇ ਤਿੰਨਾਂ ਦੇ ਮਗਰ ਹੀ। ਕਈ ਵਾਰੀ ਖਿਆਲ ਦੇ ਵਿੱਚ ਨਹੀਂ ਰਹਿੰਦਾ, ਮੁੜ ਕੇ ਤੁਸੀਂ ਪਹਿਲੋਂ ਚੈੱਕ ਕਰ ਲਿਓ।
ਇਹਦਾ ਭਾਜੀ ਸੂਆ ਮਹੀਂ ਦਾ ਦੂਜਾ, ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਭਾਵੇਂ ਲਾਵੇ ਦਸਵਾਂ।
ਹਾਂਜੀ ਹਾਂਜੀ
ਇਹਦੇ ਥੱਲੇ ਭਾਜੀ ਚਵਾਵਾਂ ਦੁੱਧ ਜੇ 9 ਦਾ ਹੀ ਭਾਵੇਂ ਆਪਾਂ ਆਖੀਏ, 8 ਲੀਟਰ ਲੋਹੇ ਵਰਗਾ ਲਾ ਲੇ।
ਹਾਂਜੀ, 8 ਲੀਟਰ ਜਿਹੜਾ ਮਿੰਤੀ ਵਾਲਾ ਹੁਣ ਆਪਾਂ ਚਵਾ ਦੇਣਾ।
ਹਾਂਜੀ, ਲੋਹੇ ਵਰਗਾ ਪੱਕਾ।
ਠੀਕ ਹੈ ਜੀ, ਇਹਦੇ ਮਗਰ ਬੱਚਾ ਹੈਗਾ ਜੀ।
ਤੇ ਮਗਰ ਇਹਦੇ ਕੱਟਾ ਜੇ ਤੇ ਸੂਈ ਨੂੰ ਹੋਇਆ ਜੋ ਕੋਈ ਮਹੀਨਾ ਲਾ ਲੇ, ਕੋਈ 10-15 ਦਿਨ ਉੱਤੇ ਲਾ ਲੇ।
ਠੀਕ ਹੈ ਜੀ, ਇਹਦੇ ਮਗਰ ਦੋਸਤੋ ਬੱਚਾ ਕੱਟਾ ਜੇ।
ਆਹ ਬੱਚਾ ਜੇ ਹਾਂ ਜੀ ਭਾਜੀ ਕੱਟਾ ਇਹਦਾ।
ਲਓ ਜੀ, ਆ ਪਹਿਲੇ ਨੰਬਰ ਤੇ ਬੱਧਾ ਜੇ ਚੋਬਰ ਦਾ, ਆਹ ਕਰ ਲਓ ਚੈੱਕ। ਠੀਕ ਹੈ ਜੀ। ਹਾਂਜੀ, 8 ਕਿਲੋ ਦੁੱਧ ਪੱਕਾ ਜੀ।
ਪੱਕਾ ਭਾਜੀ,
ਸੂਈ ਨੂੰ ਹੋ ਗਿਆ ਜੀ ਇੰਨਾ ਕੁ ਮਹੀਨੇ ਦੇ ਲਾਗੇ ਬੰਨੇ ਟਾਈਮ ਹੈ ਨਾ ਜੀ।
ਮਹੀਨਾ ਲਾ ਲੇ, ਕੋਈ 10-15 ਦਿਨ ਉੱਤੇ ਲਾ ਲੇ।
ਕਿੰਨਾ ਕੁ ਮੁੱਲ ਦਾ ਕਰਨਾ ਜੀ?
ਮੁੱਲ ਭਾਜੀ ਇਹਦਾ ਜਾਇਜ਼ ਹੀ ਆ,
ਹਾਂਜੀ
ਇਹਦਾ ਆਪਾਂ ਕੋਈ ਇਹ ਨਹੀਂ ਵੀ ਜ਼ਿਆਦਾ ਕਰਨਾ ਵਾ।
ਹਾਂਜੀ,
ਤੇ ਇਹਦੀ ਕਰ ਦਈਏ ਪਹੁੰਚ 70 ਚ।
70 ਫਿਰ ਜ਼ਿਆਦਾ ਹੋ ਜਾਂਦਾ, 70 ਫਿਰ ਉਹਦਾ 70 ਦਾ 70 ਬਰਾਬਰ ਜਾਏਗਾ, ਉਹਦੇ ਨਾਲ ਇਹਦਾ ਕੰਪੈਰੀਜ਼ਨ ਨਾ ਕਰੋ।
ਨਹੀਂ, ਇਹ ਚੌਂ ਥਣੀ ਆ,
ਨਹੀਂ ਫੇਰ ਕੀ ਹੈ, ਚਾਰ ਨਹੀਂ, ਪਰ ਉਹਦੀ ਸ਼ਕਲ ਵੇਖੋ ਨਾ ਕਿੰਨੀ ਵਧੀਆ। ਇਹ ਆਪਣੀ ਜਗ੍ਹਾ, ਉਹ ਆਪਣੀ ਜਗ੍ਹਾ ਵਾ, ਥੋੜਾ ਜਿਹਾ ਡਾਊਨ ਕਰੀਏ।
ਇੱਕੇ ਦੀਆਂ ਆਖ ਦਈਏ
ਹਾਂਜੀ ਹਾਂਜੀ, ਸਾਰੀਆਂ ਕਸਰਾਂ ਕੱਢ ਕੇ।
ਪੂਰੇ 60,000 ਦੇ ਵਿੱਚ ਪਹੁੰਚ ਗੱਡੀ ਆਪਦੀ ਲੈ ਆਵੇ।
ਹਾਂ, ਟਿਕਾਣੇ ਆ ਗਈ ਨਾ ਗੱਲ।
57,000 ਦੀ ਮਹੀਂ ਜਾਣੀ ਹੈ, 100 ਰੁਪਇਆ ਛੋੜ ਹੋਣੀ ਜੀ।
ਠੀਕ ਹੈ ਜੀ।
ਹਾਂਜੀ,
ਲਓ ਜੀ ਦੋਸਤੋ, ਪੂਰਾ 60,000 ਰੁਪਈਆ ਇਹਦਾ ਮੁੱਲ ਮੌਕੇ ਦਾ, 60 ਤੋਂ ਜਿਹਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ। ਕਰੋ ਚੈੱਕ ਜੀ।
ਮਗਰ ਕੱਟਾ ਜੀ, ਦੁੱਧ ਵੀ ਭਾਜੀ
ਦੋਵੇਂ ਟਾਈਮ ਬੱਚੇ ਤੇ ਮਿਲਦੀ ਜੇ 8 ਕਿਲੋ ਦੁੱਧ ਪੱਕਾ ਜਿਹੜਾ।
ਦੁੱਧ 10 ਲੀਟਰ ਮਹੀਂ ਥੱਲੇ ਹੈਗਾ, ਆਪਾਂ 8 ਆਖਾਂਗੇ।
ਠੀਕ ਹੈ ਜੀ, 8 ਕਰਕੇ ਸੌਦਾ ਕਰ ਲਏ ਕੋਈ ਵੀਰ।
ਹਾਂਜੀ
60,000 ਮੁੱਲ, ਜਿਹਦੇ ਵਿੱਚੋਂ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਫਿਰ 57,000 ਰੁਪਏ।
ਹਾਂਜੀ, ਦੁੱਧ ਤੇ ਲਾਉਣ ਲਈ ਬਹੁਤ ਵਧੀਆ ਮੱਝ ਆ।
ਲਓ ਜੀ, ਕਰ ਲਓ ਚੈੱਕ। ਆਹ ਵੇਖੋ ਜੀ, ਕਰੋ ਚੈੱਕ।
ਬਾਕੀ ਚਵਾਈ ਇੱਕ ਨੰਬਰ ਦੀ, ਭਾਵੇਂ ਛੋਟਾ ਜਿਹਾ ਬੱਚਾ ਚਲੋ।
ਠੀਕ ਹੈ ਜੀ,
ਬਾਕੀ ਘਰ ਚੋਂ ਮਾਲ ਆਇਆ ਹੋਏ, ਰੇਤ ਲਿਆਰੀ ਧਲੂਰੀ ਵੀ ਨਹੀਂ ਕੋਈ ਪਾਈ, ਸੰਗਲੀ ਪਏ ਉਦਾਂ ਹੀ।
ਆਹ ਲਓ ਜੀ, ਕਰ ਲਓ ਚੈੱਕ।
ਹਾਂਜੀ ਹਾਂਜੀ, ਹਜੇ ਜਿੱਦਾਂ ਉਹ ਗੱਡੀਆਂ ਵਾਲੇ ਆਖਦੇ ਨਾ ਫਸਟ ਓਨਰ ਹੀ ਏ।
ਫਸਟ ਓਨਰ।
ਹਾਂਜੀ ਹਾਂਜੀ, ਹਜੇ ਇਹ ਨਹੀਂ ਜੀ।
ਠੀਕ ਹੈ ਜੀ, ਅਜੇ ਤਾਜੀ ਤਾਜੀ ਡਿਲੀਵਰੀ ਇੱਥੇ ਹੋਈ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਆਹ ਲਓ ਜੀ, ਇਹਦੀ ਮਿਲਕ ਵੈਨ ਚੈੱਕ ਕਰ ਲਓ। ਥਣ ਦੋਸਤੋ ਵੇਖੋ ਜੀ, ਕੱਲਾ ਕੱਲਾ ਨਿਖੜਵਾ ਥਣ, ਗੈਪ ਚ ਲੱਗਾ ਚਾਰੇ ਥਣ, ਕੋਈ ਫੋੜ ਸਟਾਂਗ ਨਾਲ।
ਬਹੁਤ ਵਧੀਆ ਜੀ,
ਧਾਰਾਂ ਧੂਰਾਂ ਬਾਈ ਚਾਰੇ ਥਣਾਂ ਦੇ ਬਰਾਬਰ ਹੋਣਗੇ।
ਬਰਾਬਰ ਹੈ ਜੀ, ਬਰਾਬਰ ਹੈ।
ਦੋਸਤੋ ਇਹਦੇ ਥਣਾਂ ਦੀ ਸਪੇਸ ਵੇਖੋ, ਕਰੋ ਚੈੱਕ, ਪੂਰਾ ਗਿੱਠ ਗਿੱਠ ਦਾ ਥਣ ਵੇਖੋ।
ਆਹ ਨਾ ਤੁਹਾਨੂੰ ਮੈਂ ਗਾੜੀਆਂ ਵਿਖਾਉਣਾ, ਮਿਲਕ ਵੈਨ ਵੇਖੋ ਗਾੜੀਆਂ ਇਹਦੀ ਵੀ ਨਾ, ਓਨਾ ਹੀ ਚੱਡਾ ਗਾੜੀ ਆ ਤੇ ਓਨਾ ਹੀ ਪਛਾਂ।
ਹਾਂ, ਮਿਲਕ ਮੈਂ ਤੇ ਬਹੁਤ ਮੋਟੀ ਹੈ। ਠੀਕ ਹੈ ਜੀ, ਜਦੋਂ ਅੱਗੇ ਆ ਜਾਓ ਜੀ 3 ਨੰਬਰ।
ਹਾਂਜੀ ਹਾਂਜੀ, ਬਾਈ ਝੋਟੀ ਜੇ ਗਾੜੀ ਪਹਿਲਾ ਸੂਆ,
ਹਾਂਜੀ, ਬਹੁਤ ਸੋਹਣੀ ਕੁੰਡੀ ਚੂਰ ਝੋਟੀ, ਚੈੱਕ ਕਰੋ ਜੀ।
ਹਾਂਜੀ, ਝੋਟੀ ਜੇ ਪਹਿਲਾ ਸੂਆ ਤੇ ਮੂੰਹ ਜੇ ਛਿੱਗੀ।
ਕੱਦ ਕਾਠ ਵੇਖੋ ਜੀ, ਛਿੱਗੀ। ਅੱਛਾ ਜੀ, ਇਹਦੇ ਮਗਰੂ ਬੱਚਾ ਹੈਗਾ ਜੀ?
ਹਾਂਜੀ, ਨਹੀਂ ਜੀ, ਇਹ ਬੱਚੇ ਤੋਂ ਬਿਨਾਂ।
ਇਹ ਬਿਨਾਂ ਬੱਚੇ ਤੋਂ ਜੀ। ਕਰੋ ਚੈੱਕ ਜੀ।
ਹਾਂਜੀ ਹਾਂਜੀ, ਇਹਦੇ ਥੱਲੇ 8 ਜਾਂ 7 ਲੀਟਰ ਦਾ ਵਾਰਾ ਲਾ ਲੇ ਪੱਕਾ।
ਵੇਖੋ ਦੋਸਤੋ, 7 ਲੀਟਰ ਮੰਨ ਕੇ ਕੋਈ ਸੌਦਾ ਕਰ ਲੇ, ਹੈ ਨਾ ਜੀ?
ਹਾਂ, ਦੁੱਧ 8 ਹੀ ਹੋਊਗਾ।
ਠੀਕ ਹੈ ਜੀ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਭਾਜੀ ਇਹਨੂੰ ਹੋਏ ਜੇ ਕੋਈ 3.5 ਮਹੀਨੇ।
3.5 ਮਹੀਨੇ। ਅੱਗੇ ਬਣੀ ਵੀ ਹੈ ਜੀ?
ਹਾਂ ਹਾਂਜੀ, 3.5 4 ਆ। ਤੇ ਕੋਈ ਇਹ ਨਾ ਮੰਨ ਲਓ ਉਹਨਾਂ ਦੇ ਕਹਿਣ ਮੁਤਾਬਕ ਉਹ ਬਣੀ ਵੀ ਆ 2 ਕੁ ਮਹੀਨਿਆਂ ਦੀ, ਚੈੱਕ ਨਹੀਂ ਕਰਾਈ।
ਅੱਛਾ ਜੀ, ਚੈੱਕ ਕੋਈ ਨਹੀਂ, ਕਨਫਰਮ ਕੋਈ ਨਹੀਂ। ਠੀਕ ਹੈ ਜੀ,
ਚਲੋ ਆਪਾਂ ਭੈਣ ਭਰਾ ਕਰਾ ਵੀ ਸਕਦਾ ਜਾਂ ਆਪਾਂ ਕਹੋ ਉਹਦੇ ਵੀ ਮੰਨ ਲਓ ਸ਼ੱਕ ਦੱਸਿਆ ਇਹ ਘਰੇ ਕਰਾਈ ਆ ਸ਼ੱਕ ਦੇ ਤੌਰ ਤੇ ਆਪਾਂ ਤਾਂ ਨਹੀਂ ਕਰਾਈ।
ਸ਼ੱਕ ਦੇ ਤੌਰ ਤੇ ਨਾ। ਹਾਂ
ਮੈਂ ਕਿਹਾ ਚੱਲ ਉਹਨਾਂ ਤੇ ਆਪਾਂ ਗਾੜੀ ਜਿਹੜਾ ਭੈਣ ਭਰਾ ਆਪਣੇ ਕੋਲ ਆਪਾਂ ਨੂੰ ਆਖ ਦਾਂਗੇ ਇੱਕ ਅੱਧਾ ਮਹੀਨਾ ਛੱਡ ਕੇ ਤੇ ਫੇਰ ਚੈੱਕ ਕਰਾਂਗੇ।
ਹਾਂ, ਠੀਕ ਹੈ ਜੀ।
ਹਾਂ
ਅੱਛਾ, ਮੁੱਲ ਕਿੰਨਾ ਜੀ?
ਹਾਂਜੀ, ਮੁੱਲ ਭਾਜੀ ਇਹਦਾ ਬਿਲਕੁਲ ਜਾਇਜ਼ ਆ। ਉਹ ਵੀ ਜੇ ਝੋਟੀ ਗੱਭਣ ਨਿਕਲ ਆਵੇ ਤੇ ਫਿਰ ਝੋਟੀ ਐਂ ਕਰਕੇ ਭਾਜੀ 65,000 ਦੀ।
ਠੀਕ ਹੈ ਜੀ।
ਆਪਾਂ ਹਜੇ ਇਹਦਾ ਮੁੱਲ ਕਰਨਾ ਜਾਇਜ਼ ਹੀ ਬਿਲਕੁਲ। ਇਹਦੀ ਮੁੱਲ ਜੋ ਇਹਦਾ ਮਰਜ਼ੀ ਕਰੀਏ, ਇਹ ਆਪਾਂ ਲੈ ਦੇ ਵਾਲੀਆਂ ਗੱਲਾਂ ਕਰਨੀਆਂ ਜੀ, ਜਿਹਦੇ ਵਿੱਚੋਂ ਜੈਸ ਨੋ ਵਾਲਾ ਕੰਮ ਹੀ ਆ।
ਹਾਂਜੀ, ਠੀਕ ਹੈ ਜੀ।
ਪੂਰੇ 53,000 ਦੇ ਵਿੱਚ ਇਹਦੀ ਪਹੁੰਚ ਜੀ।
53,000।
ਹਾਂ, ਤੇ ਗੱਡੀ ਆਪਦੀ ਲੈ ਆਵੇ ਤੇ ਜੈਸ ਨੋ 50,000 ਦੀ।
ਠੀਕ ਹੈ ਜੀ। 50,000 ਦੇ ਵਿੱਚ।
ਹਾਂਜੀ ਹਾਂਜੀ,
ਕਰੋ ਜੀ, ਖੋਲੋ ਬਾਹਰ। ਲਓ ਜੀ ਦੋਸਤੋ, ਚੈੱਕ ਕਰ ਲਓ, 7 ਕਿਲੋ ਦੁੱਧ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਸੂਆ ਪਹਿਲਾ, 6 ਦੰਦ, 53,000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਜੀ।
1.5 ਕੁ ਮਹੀਨੇ ਦੇ ਸ਼ੱਕ ਚ ਦੇ ਦਵਾਂਗੇ।
ਠੀਕ ਹੈ ਜੀ।
ਚਲੋ ਹਜੇ ਆਪਾਂ ਮੁੱਲ ਕੀਤਾ ਜੇ ਦੁੱਧ ਵਾਲਾ, ਜੇ ਚਲੋ ਕਿਸੇ ਵੇਲੇ ਡੰਗਰ ਆਪਣੇ ਵੇਖ ਜੇ ਆਪਾਂ ਦੁੱਧ ਵਾਲੀ ਰੱਖ ਲਈਏ, ਜੇ ਕੋਈ ਮਹੀਨਾ 10 ਦਿਨਾਂ ਪਿੱਛੋਂ ਰਹਿ ਗਈ, ਚੈੱਕ ਪਾਸ ਹੋਈ ਤੇ
ਹਾਂਜੀ, ਆ ਲਓ ਜੀ, ਕਰੋ ਚੈੱਕ ਜੀ। ਫੇਰ ਮੁੱਲ ਗੱਭਣ ਦਾ ਕੋਈ।
ਫਿਰ 65,000 ਦੀ ਦੇਣੀ ਗੱਭਣ।
ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ।
ਹਾਂਜੀ ਹਾਂਜੀ,
ਇਹ ਜਿਹੜਾ ਕੋਈ ਵੀਰ ਭਰਾ ਖੜੂਗਾ ਖਰੀਦ ਕੋਈ ਕਿਸਮਤ ਹੈ।
ਇਹ ਵੀ ਝੋਟੀ ਬੜੀ ਸੋਹਣੀ ਆ, ਮੈਂ ਨਾ ਚੱਡੇ ਚੁੱਡੇ ਤੇ ਬਹੁਤ ਵਧੀਆ ਆਉਂਦੀ।
ਪਿੱਠ ਪੁੜੇ ਦੀ ਚੜਾਈ ਕਰ ਲਓ ਚੈੱਕ।
ਬਾਕੀ ਜੇ ਆ ਇੱਕ ਤੇ ਡੰਗਰ ਆਖੀਦਾ ਨਾ, ਇਹ ਤੇ ਹੈਗੀ ਨਵੀਂ ਆ ਤੁਹਾਡੇ ਸਾਹਮਣੇ ਵੇਖੋ,
ਹਾਂਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰ ਲਓ।
ਆ ਵੇਖੋ, ਬਾਕੀ ਸੀਲ ਸਲੱਗ ਪੂਰੀ ਪਿਓਰ ਝੋਟੀ ਮੋਹਰਾਂ ਦੀ ਹੈ ਤੇ M29 ਦੀ ਨਸਲ ਬਰੀਡ ਚ ਆਉਂਦੀ ਏ।
M29 ਸੀਮਨ ਦੀ ਬਰੀਡ ਦੇ ਵਿੱਚ ਦੋਸਤੋ ਆਉਂਦੀ ਹੈ।
ਹਾਂਜੀ ਹਾਂਜੀ,
ਲਓ ਜੀ, ਕਰੋ ਚੈੱਕ ਜੀ। ਹਾਂ ਲਓ ਦੋਸਤੋ, ਕੁੰਡੀ ਚੂਰ ਪੂਰੀ ਵੇਖੋ, ਕਰੋ ਚੈੱਕ। ਆਰਡਰ ਕੁਆਲਿਟੀ ਜਿਹੜੀ ਬਹੁਤ ਸੋਹਣੀ ਤਿਆਰ ਕੀਤੀ ਹੈ।
ਬਾਕੀ ਮੁੱਲ ਆਪਾਂ ਲਾਹ ਲਾਈ ਦੱਸਤੇ ਤੈਨੂੰ ਸਾਰੇ, ਗੱਲ ਉਨੀ ਕੀ ਆਪਾਂ ਦੱਸਾਂ ਗੱਲ ਕੀ ਆ।
ਠੀਕ ਹੈ ਜੀ। ਇਹਦੀ ਪਹੁੰਚ 53,000 ਚ ਕੀਤੀ ਜੀ।
53 ਜਿਹਦੀ ਪਹੁੰਚ ਆ, ਗੱਡੀ ਆਪਦੀ ਲੈ ਵੇ 100 ਕਿਲੋਮੀਟਰ ਤੇ 53, ਉਹ ਤਾਂ 50,000 ਦੀ ਦੇਣੀ ਆ।
53 ਚ ਪਹੁੰਚ ਦੀ ਜੇ ਵੀਰ ਗੱਡੀ ਆਪਣੇ ਲੈ 50,000। ਠੀਕ ਹੈ ਜੀ।
ਹਾਂਜੀ, ਇਹ ਵੀ ਕਸਾਈ ਵਾਲਾ ਮੁੱਲ ਹੀ ਨਹੀਂ ਆ ਭਾ, ਕਸਾਈ ਵਾਲਾ ਮੁੱਲ ਹੀ ਨਹੀਂ, ਆਪਾਂ ਜਾਇਜ਼ ਹੀ ਕਰਤਾ ਪਹਿਲਾਂ।
ਲਓ ਜੀ ਦੋਸਤੋ, ਇਹ ਠੀਕ ਹੈ ਜੀ। ਪਹਿਲੇ ਨੰਬਰ ਤੇ ਤਿੰਨ ਮੱਝਾਂ ਵਿਖਾਤੀ, ਇਹ ਤੋਂ ਅੱਗੇ ਤਿੰਨ ਮੱਝਾਂ ਹੋਰ। ਹਾਂਜੀ, ਦੱਸੋ ਜੀ।
ਇਹਦਾ ਭਾਜੀ ਸੂਆ ਮਹੀਂ ਦਾ ਦੂਜਾ ਜੇ, ਕੋਈ ਤੀਜਾ ਵਾਲੇ ਚੌਥਾ ਭਾਵੇਂ ਦਸਵਾਂ ਲਾਵੇ।
ਬੱਚਾ ਹੈਗਾ ਜੀ ਇਹਦੇ ਮਗਰ?
ਨਹੀਂ, ਬੱਚਾ ਨਹੀਂ ਹੈਗਾ, ਸੂਈ ਨੂੰ 3 3.5 ਮਹੀਨੇ ਆ ਤੇ ਮਿਲਦੀ ਭਾੜੇ ਤੇ ਆ, ਦੁੱਧ 7 ਲੀਟਰ ਦੀ।
ਬਿਨਾਂ ਬੱਚੇ ਤੋਂ ਹੈ ਨਾ ਜੀ? ਠੀਕ ਹੈ ਜੀ।
ਇਹ ਵੀ ਆਪਾਂ ਆਪਦੇ ਡਾਕਟਰ ਤੋਂ ਚੈੱਕ ਕਰਾਈ, 1.5 ਮਹੀਨੇ ਦੇ ਸ਼ੱਕ ਚ।
1.5 ਮਹੀਨੇ ਕਨਫਰਮ ਨਹੀਂ ਕੋਈ, ਹੈ ਨਾ?
ਨਹੀਂ ਜੀ, ਆਪਾਂ ਦੁੱਧ ਵਾਲਾ ਮੁੱਲ ਹੀ ਕਰਨਾ।
ਠੀਕ ਹੈ ਜੀ। ਕਿੰਨਾ ਮੁੱਲ ਦਾ ਕਰਨਾ ਜੀ?
ਮੁੱਲ ਭਾਜੀ ਨਾ 60 ਨਾ 65 ਤੇ ਨਾ 50 ਤੇ ਨਾ 55, ਪੂਰੇ 48,000 ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ, ਜੈਸ ਨੂੰ 45,000 ਦੀ ਦੇਣੀ।
ਗੁੰਜਾਇਸ਼ ਹੈਗੀ ਕੋਈ?
ਹਾਂਜੀ, ਨਹੀਂ ਸਭ ਤੋਂ ਛੋਟਾ ਭਾਅ ਇਹਦਾ ਜੀ।
ਸਭ ਤੋਂ ਛੋਟਾ ਭਾਅ ਜੀ।
ਹਾਂਜੀ,
ਲਓ ਜੀ, 7 ਕਿਲੋ ਦੁੱਧ ਜੀ?
ਹਾਂਜੀ, 7 ਕਿਲੋ ਜੀ, 7 ਕਿਲੋ।
ਦੁੱਧ 7 ਕਿਲੋ। 7 ਕਿਲੋ ਦੁੱਧ ਮੰਨ ਕੇ ਕੋਈ ਸੌਦਾ ਕਰ ਲਏ, 48,000 ਰੁਪਿਆ ਰੇਟ, 100 ਕਿਲੋਮੀਟਰ ਤੱਕ ਦੀ ਪਹੁੰਚ ਜੀ। ਨਿਖੜਵੇਂ ਚਾਰੇ ਥਣ ਗੈਪ 'ਚ ਲੱਗੇ, ਕੋਈ ਫੋਟ ਛਾਂਗ ਨਾਲ ਲੱਗੀ, ਵੇਖ ਲਓ।
ਆ ਪੂਛ ਤੇ ਨਾ ਪੈਰ ਜਿਹਾ ਰੱਖਤਾ ਮੱਝ ਨੇ, ਉਹਦਾ ਰਮਾਨ ਹੁਣ ਤੇ ਜ਼ਖਮ ਜਿਹਾ।
ਜ਼ਖਮ ਹੋਇਆ ਜੀ।
ਹਾਂ, ਤਾਂ ਥੋੜਾ ਹੈਗਾ ਹੁਣ ਠੀਕ ਆ ਉਦਾਂ।
ਅੱਛਾ ਜੀ।
ਉਹ ਪੱਟੀ ਜੀ ਕੀਤੀ ਹੈ ਜੀ।
ਦੋਸਤੋ, ਮੱਝ ਨੇ ਪੂਛ ਤੇ ਪੈਰ ਰੱਖਿਆ ਸੀ ਵੀਰ ਕਹਿੰਦਾ, ਤੇ ਜ਼ਖਮ ਰਾਜੀ ਆ ਕੁਝ ਅੱਗੇ ਨੂੰ।
ਉਹ ਤਾਂ ਦੀ ਬੱਖੀ ਜੀ ਪੈਂਦੀ।
ਪੱਟੀ ਤਾਂ ਬੱਧੀ, ਮੱਖੀ ਮੁੱਖੀ ਬਹਿੰਦਾ ਕਰਕੇ ਪੱਟੀ ਬੰਨ੍ਹਤੀ ਉੱਤੇ।
ਹਾਂਜੀ ਹਾਂਜੀ
ਲਓ ਜੀ, ਚੈੱਕ ਕਰ ਲਓ ਜੀ। ਹਾਂਜੀ, ਇਹਦੋਂ ਅੱਗੇ ਆ ਗਿਆ ਜੀ 5 ਨੰਬਰ। ਦੱਸੋ ਜੀ ਇਹਦੇ ਬਾਰੇ।
ਹਾਂਜੀ।
ਦੱਸੋ ਇਹਦੇ ਬਾਰੇ, ਕਿੰਨਵਾਂ ਸੂਆ ਸੂਈ ਜੀ?
ਇਹ ਭਾਜੀ ਸੂਆ ਤੀਜਾ ਲਾ ਲੇ, ਚੌਥਾ ਲਾ ਲੇ, ਭਾਵੇਂ ਲਾ ਲਵੇ ਪੰਜਵਾਂ ਕੋਈ, ਆਪਦੀ ਸਮਝ ਵੇਖੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸੂਈ ਨੂੰ ਇਹਨੂੰ ਵੀ ਭਾਜੀ ਕੋਈ ਹੋਇਆ ਜੇ ਕੋਈ ਮਹੀਨਾ, ਡੇਢ ਕੁ ਮਹੀਨਾ।
ਇਹਦੇ ਮਗਰ ਬੱਚਾ ਹੈਗਾ ਜੀ?
ਹਾਂ, ਇਹਦੇ ਮਗਰ ਵੀ ਕਟਾ ਆ ਜੇ ਬੱਚਾ ਇਹਦਾ।
2 ਨੰਬਰ ਵਾਲਾ।
ਹਾਂਜੀ, ਆਣ ਕੱਟੇ ਤੇ ਮਿਲਦੀ ਵਧੀਆ।
ਲਓ ਜੀ ਦੋਸਤੋ, ਚੈੱਕ ਕਰ ਲਓ ਇਹਦਾ ਬੱਚਾ 2 ਨੰਬਰ ਤੇ। ਠੀਕ ਹੈ, ਦੋਵੇਂ ਟਾਈਮ ਬੱਚੇ ਤੇ ਮਿਲਦੀ ਹੈ?
ਹਾਂਜੀ ਹਾਂਜੀ ਹਾਂਜੀ।
ਬੱਚੇ ਤੇ ਦੋਵੇਂ ਟਾਈਮ ਮਿਲਦੀ। ਦੁੱਧ ਕਿੰਨਾ ਜੀ ਹੁਣ ਥੱਲੇ?
ਦੁੱਧ 7 ਲੀਟਰ ਹੈ ਜੀ ਨੈਟ।
7 ਲੀਟਰ ਜਿਹੜਾ ਹੁਣ ਆਪਾਂ ਚਵਾ ਲੈਣਾ।
ਹਾਂਜੀ ਹਾਂਜੀ, ਪੱਕਾ।
ਠੀਕ ਹੈ ਜੀ।
ਹਾਂ,
ਇਹ ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਭਾਜੀ ਬਿਲਕੁਲ ਜਾਇਜ਼ ਆ, ਕਰ ਦਈਏ 60 ਚ ਪਹੁੰਚ ਜੀ।
ਕਰੋ ਜੀ, ਜ਼ਰੂਰ ਕਰੋ।
ਨਹੀਂ, 60 ਚ ਨਹੀਂ, ਆਪਾਂ ਇੰਨਾ ਕੀ ਮੁੱਲ ਕਰਨਾ ਬਸ।
ਹਾਂਜੀ, ਛੋਟਾ ਜਿਹਾ ਨਿੱਕਾ ਜਿਹਾ, ਇਹਦਾ ਵੀ ਛੋਟਾ।
ਇਹ ਤਾਂ ਵੀ ਛੋਟਾ ਬਸ। ਹਾਂ,
ਦੱਸੋ ਜੀ ਫਿਰ।
ਇਹਦੀ ਭਾਜੀ ਪੂਰੇ 51,000 ਦੇ ਵਿੱਚ ਪਹੁੰਚ।
ਅੱਛਾ ਜੀ।
ਗੱਡੀ ਆਪਦੀ ਲੈ ਆਵੇ 48,000, ਹੋਰ 1000 ਛੱਡ ਦਿੰਦੇ, ਪੂਰੇ 50 ਚ ਪਹੁੰਚ, ਗੱਡੀ ਆਪਦੀ ਲੈ ਆਵੇ 47 ਦੀ ਜਾ।
48,000 ਦੇ ਪੂਰੇ 50 ਚ। ਲਓ ਜੀ, ਠੀਕ ਹੈ।
ਹਾਂਜੀ ਹਾਂਜੀ
ਦੁੱਧ 7 ਕਿਲੋ ਮਿਲਦੀ ਦੋਵੇਂ ਟਾਈਮ ਬੱਚੇ ਤੇ, 50,000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ।
ਹਾਂਜੀ ਹਾਂਜੀ
ਜੇ ਕੋਈ ਵੀ ਗੱਡੀ ਆਪਣੀ ਲੈ ਕੇ ਆਉਂਦਾ ਫਿਰ 47,000 ਰੁਪਇਆ ਰੇਟ।
ਹਾਂਜੀ ਹਾਂਜੀ। ਕੱਟੇ ਵਾਲੀ ਮੈਂ ਦੇਣ ਦਾ ਜੀ 50,000 ਦੇ ਵਿੱਚ।
ਠੀਕ ਹੈ ਜੀ, ਕਰ ਲਓ ਜੀ ਚੈੱਕ। ਤਾਜ਼ਾ ਹੀ ਮਾਲ ਜਿਹਾ ਆਇਆ ਇਹ ਤੇ ਵੀਰ ਨੇ ਸਾਰੇ ਸੰਗਲ ਹੀ ਆ, ਰਸਤੇ ਰਸਤੇ ਇਹਨੂੰ ਪਏ।
ਨਹੀਂ ਜੀ, ਆਵੇ ਉਹ ਤੁਹਾਨੂੰ ਦੱਸਿਆ ਫਸਟ ਓਨਰ ਹੀ ਆ ਹਜੇ ਕੋਈ ਜੇ ਧਲਿਆਰੀ ਪਈ ਸੀ, ਘਰ ਤੋਂ ਹੀ ਮਾਲ ਆਇਆ ਸਾਰਾ।
ਠੀਕ ਹੈ ਜੀ। ਜਿੱਦਾਂ ਹੀ ਮਾਲਕਾਂ ਦੇ ਘਰੋਂ ਆਈਆਂ ਕਰਮ ਵਾਲੀ, ਉਦਾਂ ਹੀ ਵੀਡੀਓ ਬਣਾਤੀ ਜਾ ਕੇ।
ਹਾਂਜੀ ਹਾਂਜੀ। ਨਹੀਂ, ਜੇ ਵੀਡੀਓ ਸੰਗਲ ਨਾ ਬਣੀ ਆ ਤਾਂ ਸੰਗਲ ਨਾ ਹੀ ਦਵਾਂ, ਉਹ ਨਹੀਂ ਗੱਲ
ਸੰਗਲ ਦੇ ਦੇਵਾਂਗੇ ਜੀ। ਠੀਕ ਹੈ ਜੀ, ਸੰਗਲ ਦੇ ਨਾਲ ਹੀ ਮਿਲਣਗੇ ਜੀ।
ਨਾਲੇ ਨਾਲੇ।
ਠੀਕ ਹੈ ਜੀ। ਲਓ ਜੀ, ਕਰ ਲਓ ਚਾਹੇ। ਸੰਗਲ ਦਾ ਮੁੱਲ ਵੈਸੇ ਜ਼ਿਆਦਾ ਹੁੰਦਾ ਰੱਸੇ ਦੇ ਨਾਲੋਂ। ਆ ਲਓ ਜੀ, ਵੇਖੋ ਜੀ, ਝੋਟੀ ਦੋਸਤੋ ਪੂਰੀ ਰਾਜੀ ਹੈ, ਚੈੱਕ ਕਰ ਲਿਓ।
ਚਲੋ ਜ਼ਿਆਦਾ ਨਹੀਂ ਆਪਾਂ ਦੀ ਸੇਵਾ ਕੀਤੀ ਤੇ 9-10 ਲੀਟਰ ਦੁੱਧ ਨੇ ਦੇਈ ਜਾਣਾ ਵਧੀਆ।
ਉਹ ਤੇ ਵੀਰ ਸੇਵਾ ਤੇ ਜਿਹੜਾ ਵੀ ਖੜੂਗਾ ਖਰੀਦ ਕੇ ਸੇਵਾ ਨੇ ਆਪੇ ਕਰ ਲਈ, ਇਹਨੇ ਪੈਸੇ ਲਾਉਣੇ।
ਹਾਂਜੀ ਹਾਂਜੀ। 7 ਦੁੱਧ 8 ਆ, ਆਪਾਂ 7 ਆਖਾਂਗੇ ਜੀ।
ਹਾਂਜੀ,
ਹਾਂਜੀ ਹਾਂਜੀ।
7 ਲੀਟਰ ਦੁੱਧ ਮੰਨ ਕੇ ਕੋਈ ਸੌਦਾ ਕਰਕੇ ਲੈ ਜਾਓ ਜੀ।
ਮੁੱਲ ਵੀ ਆਪਾਂ 7 ਵਾਲਾ ਹੀ ਮੰਗਿਆ ਤਾਂ।
ਠੀਕ ਹੈ ਜੀ।
ਇਹਦੋਂ ਲਾਸਟ ਦੇ ਵਿੱਚ ਦੋਸਤੋ ਮੱਝ ਇੱਕ ਵੱਡੇ ਕੱਦ ਕਾਠ ਵਾਲੀ ਹੈ। ਇੱਕ ਪਹਿਲੇ ਨੰਬਰ ਤੇ ਵਿਖਾਤੀ ਸੀ ਚੰਗੀ ਮੱਝ ਤੁਹਾਨੂੰ ਤੇ ਇੱਕ ਲਾਸਟ ਪੀਸ। ਹਾਂਜੀ, ਦੱਸੋ ਜੀ ਇਹਦੇ ਬਾਰੇ।
ਇਹ ਭਾਜੀ ਮਹੀਂ ਨੂੰ ਸੂਈ ਨੂੰ ਇਹਨੂੰ ਹੋਇਆ ਜੇ ਮਹੀਨਾ, ਆਹ ਕੱਟਾ ਇਹਦਾ।
ਇਹਦਾ ਕਟਾ ਜੇ
ਹਾਂਜੀ
ਚੈੱਕ ਕਰ ਲਓ ਜੀ, ਕਟਾ ਇੱਕ ਮਹੀਨੇ ਦਾ ਜੇ ਪੂਰਾ, ਵੇਖ ਲਓ, ਚੈੱਕ ਕਰ ਲਓ।
ਹਾਂਜੀ।
ਹਾਂਜੀ, ਆਓ ਜੀ।
ਦੁੱਧ ਹੈਗਾ ਜੇ ਮਹੀਂ ਥੱਲੇ ਬੱਚੇ ਸਣੇ 9-10 ਲੱਗ ਗਈ ਆ, 8 ਲਾ ਲੇ ਪੱਕਾ ਵੀ।
8 ਮੰਨ ਕੇ ਸੌਦਾ ਕਰ ਲਏ ਕੋਈ ਭੈਣ ਭਰਾ, ਹੈ ਨਾ ਜੀ।
ਹਾਂਜੀ ਹਾਂਜੀ।
ਸੂਆ ਕਿੰਨਾ ਸੂਈ?
ਸੂਆ ਭਾਜੀ ਮੰਨ ਲਓ ਇਹ ਆਉਂਦੀ ਜਫਰਾਬਾਦੀ ਚ। ਹਾਂਜੀ, ਮੱਝ ਕੋਈ ਇਹ ਨਹੀਂ ਵੀ ਮੱਝ ਪੰਜਵੇਂ ਸੂਏ ਆ ਜਾਂ ਦਸਵੇਂ ਆ, ਪੁਰਾਣੀ ਕੋਈ ਸੂਆ ਦੂਜਾ ਹੀ ਆ, ਬਾਕੀ ਗੈਸ ਲਾ ਲਿਆ ਅਗਲਾ ਕੋਈ ਭੈਣ ਭਰਾ ਆਪਦੀ ਸਮਝ ਵੇਖੇ।
ਜਫਰਾਬਾਦੀ, ਠੀਕ ਹੈ ਜੀ। ਹਾਂ ਹਾਂ, ਠੀਕ ਹੈ ਜੀ।
ਇੱਕ ਨਾ ਇਹਦਾ ਜਿਹੜਾ ਅਗਲਾ ਥਣ ਹੈ ਨਾ ਕਬਹਿਣੀ ਹੈ, ਥਣ ਅੱਧਾ ਜਿਓ।
ਹਾਂ, ਅੱਛਾ, ਯਾਨੀ ਕਿ 3.5 ਥਣ।
ਹਾਂਜੀ, ਉਸ ਹਿਸਾਬ ਨਾਲ ਹੀ ਆਪਾਂ ਦੇਣੀ।
ਠੀਕ ਹੈ ਜੀ। ਧਾਰਾਂ ਵੈਸੇ ਉਹ ਚੋਂ ਆਉਂਦੀਆਂ ਨਾ,
ਤਿੰਨ ਸਾਢੇ ਮੈਂ ਨਾ ਥਣ 3.5 ਆ, ਪਰ ਆਪਾਂ ਮੁੱਲ ਤੇ ਨਾਲਾ ਕਰਦੇ ਹਾਂ।
ਮੁੱਲ ਤਾਂ ਨਾਲੇ ਕਰਨਾ।
ਹਾਂਜੀ ਹਾਂਜੀ।
ਕਿੰਨਾ ਕੁ ਮੁੱਲ ਕਰਨਾ ਕਰ ਦਈਏ ਤੇ ਨਾਲੇ?
ਮੁੱਲ ਭਾਜੀ ਕਰ ਦਈਏ ਲੱਖ ਚ ਪਹੁੰਚ ਜੀ।
ਕਰੋ ਜੀ, ਕਰੋ ਜ਼ਰੂਰ ਕਰੋ, ਲੱਖ ਚ ਪਹੁੰਚ ਕਰੋ ਜੀ।
ਹਾਂਜੀ,
ਦੱਸੋ ਵੀ ਜਾਇਜ਼ ਆ, ਲੋਕਾਂ ਨੂੰ ਡਰਾਓ ਨਾ ਤੁਸੀਂ, ਭੈਣ ਭਰਾਵਾਂ ਨੂੰ ਡਰਾਉਂਦੇ
70 ਦਾ ਕਰੀਏ ਪੂਰੇ।
70 ਕਰੋਗੇ ਜੈਸੇ ਕਿਰਨ ਨਹੀਂ ਕਰਨੀ ਇੱਕ ਹੀ।
ਚੱਲ ਇੱਕ ਹੀ ਆਖਦੇ ਨੇ ਜੀ, ਪੂਰੇ 65,000 ਦੇ ਵਿੱਚ ਪਹੁੰਚ ਕਰਾਂਗੇ।
ਹਾਂਜੀ,
ਗੱਡੀ ਆਪਦੀ ਲੈ ਆਵੇ 62,000 ਦੀ, ਕਿ ਹੋਰ ਕਰਾਉਣਾ ਦੇਖੋ
ਵਾਹ, ਨਹੀਂ ਹੋਰ ਕਰੋ ਥੋੜ੍ਹਾ ਜਿਹਾ, ਕਿਉਂਕਿ ਤੁਸੀਂ ਸਰੋ ਤਿੰਨਾਂ ਥਣਾਂ ਦਾ ਮੁੱਲ ਕਰਨਾ।
ਪੂਰੇ 63,000 ਦੇ ਵਿੱਚ ਜਾਣ ਦੋ।
63,000 ਦੇ, 60,000, 60,000 ਦੀ ਮੱਝ ਦੇ ਦੇਣੀ।
ਗੱਡੀ ਆਪਦੀ ਲੈ ਆਵੇ ਤੇ 60,000 ਦੀ ਮਹੀਂ ਦੇਣੀ। ਹੁਣ ਸਹੀ ਹੈ।
ਠੀਕ ਹੈ ਜੀ, ਸਹੀ ਹੈ ਜੀ, ਹੈਗੀ ਕਿ ਜੈ।
ਹਾਂ, ਵੇਖ ਲਓ ਹੁਣ ਫੇਰ ਖਚਾਈ ਕਰਾਉਣੀ। ਹੁਣ ਤੁਸੀਂ ਛਡਾ ਲਿਆ ਜੇ ਦੋ, ਜਿਹੜਾ ਕੋਈ ਆ ਗਿਆ ਉਹਨੇ ਵੀ ਹਜ਼ਾਰ ਰੱਖਣਾ ਮੈਨੂੰ ਛੱਡ, ਪਰ ਗੱਲ ਇਹ ਜੇ ਹੁਣ ਨਾ ਕੋਈ ਖਚਾਈ ਕਰੇ, ਹੁਣ ਮੁੱਲ ਆਪਾਂ ਜਾਇਜ਼ ਕਰਤਾ ਬਈ।
ਠੀਕ ਹੈ ਜੀ, ਤੋਰੋ ਜੀ ਤੋਰੋ।
ਹਾਂਜੀ ਹਾਂਜੀ। ਹੁਣ ਨਹੀਂ ਹੁਣ ਇਹਦੇ ਵਿੱਚ ਤੁਹਾਨੂੰ ਪਤਾ ਵਜਨ ਵਾਲੀ ਮੱਝ ਆ।
ਲਓ ਜੀ, ਕਰ ਲਓ ਚੈੱਕ, 63,000 ਰੁਪਈਆ, ਜਿਹਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ। ਜਫਰਾਬਾਦੀ ਮੱਝ। ਅਗਲਾ ਇੱਕ ਜਿਹੜਾ ਬਹਿਣੀ ਵਾਲਾ ਥਣ ਉਹ ਦੋਸਤੋ ਅੱਧਾ ਕੁ ਚੱਲਦਾ, ਅੱਧਾ ਕੁ ਹਿਸਾਬ ਲਾ ਲਓ ਵੀ ਧਾਰਾਂ ਘੱਟ ਆਉਂਦੀਆਂ ਵਿੱਚ।
ਹਾਂਜੀ
ਛੋਟਾ ਵਾ ਥਣ ਦੂਜੇ ਥਣ, ਹੈ ਨਾ ਜੀ।
ਹਾਂਜੀ, ਫਰਕ ਆ,
ਲਓ ਜੀ, ਕਰੋ ਚੈੱਕ ਜੀ।
ਘਟਿਆ ਯਾਰ ਕੀ ਉਦਾਂ।
ਅੱਛਾ ਜੀ,
ਚਲੋ ਜੇ ਕੋਈ ਕਰੇ ਆਪਦੀ ਕੇਅਰ ਤੇ ਵੱਧ ਵੀ ਸਕਦਾ।
ਬਾਕੀ ਦੋਸਤੋ ਮੱਝ ਦਾ ਜਿਹੜਾ ਕੱਦ ਕਾਠ ਹੈ ਨਾ, ਵੇਖੋ ਤੁਸੀਂ।
ਮੈਂ ਨਾ ਜੀ ਮੱਝ ਜੇ ਚਲੋ ਆਪਾਂ ਹਿਸਾਬ ਲਾਈਏ ਨਾ, ਹੋਰ ਕਿਸੇ ਅੱਡੇ ਤੇ ਨਹੀਂ ਹੋਵੇ ਤੇ ਇਹਦਾ 1.25 ਲੱਖ ਮੰਗਣਾ।
ਹਾਂਜੀ, ਆਓ ਜੀ, ਮੋੜੋ ਇਹਨੂੰ ਮਾੜੀ ਜੀ, ਆ ਜਾ ਚਿਹਰਾ ਵਿਖਾਈਏ ਕਰੀ।
ਹਾਂ, ਤੇ ਬਾਕੀ ਇਹ ਆ ਵੀ ਜਫਰਾਬਾਦੀ ਚ ਆਉਂਦੀ ਏ,
ਲਓ ਜੀ, ਡੱਕੋ ਜੀ ਇੱਥੇ ਮਾੜੀ ਜੀ,
ਤੁਹਾਨੂੰ ਪਤਾ ਇਹ ਨਸਲ ਜਿਹੜੀ ਇਹ ਦੁੱਧ ਬੜਾ ਦਿੰਦੀ ਆ।
ਮਾੜੀ ਜੀ ਡੱਕੋ ਜੀ, ਸਿੱਧੀ ਕਰਕੇ ਇਹਨੂੰ ਮੂੰਹ ਕਰੋ ਜੀ। ਲਓ ਜੀ, ਜਫਰਾਬਾਦੀ ਗੁਜਰਾਤ ਦੀ ਕੁਆਲਿਟੀ ਹੈ ਨਾ ਇਹ।
ਹਾਂਜੀ ਹਾਂਜੀ। ਤੇ ਬਾਕੀ ਪਾਲੀ ਪੂਲੀ ਚੰਗੀ ਆ ਨਾ, ਵੇਖੋ ਤੁਸੀਂ ਐ ਜੰਮੀ ਪਲੀ ਆ।
ਲਓ ਜੀ, ਆ ਲਓ ਜੀ, ਚੈੱਕ ਕਰ ਲਓ ਜੀ, ਇਹਦਾ ਪਿੱਠ ਪੁੜਾ ਵੇਖੋ ਦੋਸਤੋ।
ਆਪਾਂ ਨੇ 8 ਕਿਲੋ ਦੁੱਧ ਤੇ ਮੁੱਲ ਕੀਤਾ ਵਾ, ਮੈਂ ਦਾ ਥੋੜਾ ਮੰਗਿਆ ਜ਼ਿਆਦਾ।
ਠੀਕ ਹੈ ਜੀ, ਕਰੋ ਜੀ ਚੈੱਕ। ਦੋਵੇਂ ਟਾਈਮ ਵੀਰ ਬੱਚੇ ਤੇ ਮਿਲਦੀ,
ਬੱਚੇ ਤੇ ਜੀ, ਬੱਚੇ ਤੇ।
ਦੋਨੋਂ ਟਾਈਮ ਬੱਚੇ ਤੇ ਮਿਲਦੀ ਜੇ। ਤਸੱਲੀ ਤੁਸੀਂ ਕਰਨੀ ਹੈ ਚੋ ਕੇ ਆਪਣੀ, ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਤਸੱਲੀ ਕਰ ਲਓ।
ਇਹ ਤੇ ਭਾਈ ਜਿਹੜੀਆਂ ਬਿਨਾਂ ਬੱਚੇ ਤੋਂ ਉਹਨਾਂ ਰੇਟ ਆਪਾਂ ਉਸ ਹਿਸਾਬ ਨਾਲ ਕਰਤਾ, ਜਿਹੜੀ ਬੱਚੇ ਵਾਲੀ ਉਹਨਾਂ ਰੇਟ ਉਸ ਹਿਸਾਬ ਨਾਲ ਕਰਤਾ।
ਹਾਂਜੀ, 6 ਨਗ ਮੱਝਾਂ ਦੇ ਵਿੱਚ ਦਿਖਾਏ ਆ ਤੇ 6 ਹੀ ਮੱਝਾਂ ਜਿਹੜੀਆਂ ਸੂਈਆਂ ਸੂਈਆਂ, 4 ਮੱਝਾਂ ਬੱਚਿਆਂ ਵਾਲੀਆਂ, 2 ਮੱਝਾਂ ਬਿਨਾਂ ਬੱਚਿਆਂ ਤੋਂ। ਤਸੱਲੀ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਕਰਨੀ ਹੈ, ਤੁਹਾਡਾ ਹੱਕ ਬਣਦਾ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਫੋਨ ਨੰਬਰ ਬਾਈ ਜੀ ਇੱਕ ਵਾਰੀ ਫੇਰ ਬੋਲੋ।
ਫੋਨ ਨੰਬਰ ਜੀ 6284441127।
ਹਾਂਜੀ।
6284441127।
ਜੀ।
ਇਹੋ ਰਿਕਵੈਸਟ ਬੇਨਤੀ ਜੇ ਹੱਥ ਜੋੜ ਕੇ, ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਜ਼ਰੂਰ ਕਰੋ।
ਹਾਂਜੀ। ਜੀ, ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।